ਅਸੀਂ ਕਰਾਂ ਅਜ ਪਾਠ ਰਖਾਨੇ ਆ ਨਾ ਜੀ ਅਖੰਡ ਪਾਠ ਸਰਵਕਾਇਆ ਜੀ ਮੌਤ ਦਾ ਵਿਆਹ ਦਾ ਦੁਜੇ ਤੇ ਜੇ ਗੁਰਮਖੋ ਕਦੀ ਇਸ ਤਰ੍ਹਾਂ ਪਾਠ ਰਖਾਈਏ ਵੀ ਸਾਰਿਆਂ ਜੀਆਂ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਲੈਣ ਲਈ ਗੁਰੂ ਗ੍ਰੰਥ ਸਾਹਿਬ ਨੂੰ ਕਰ ਲਿਆਉਣਾ ਹੈ ਕੋਈ ਲੋੜ ਨਹੀਂ ਜਾਦੇ ਰਿਸ਼ਤੇਦਾਰ ਸੱਦਣ ਦੇ ਤੇ ਕੋਈ ਜ਼ਰੂਰਤ ਵੀ ਨਹੀਂ ਮੈਨੂੰ ਬਖਸ਼ਿਆ ਜੇ ਜੇ ਤੂੰ ਵੱਡਾ ਬਿਜ਼ਨਸ ਲੈ ਲਿਆ ਵੱਡਾ ਕਰ ਲੈ ਲਿਆ ਵੱਡਾ ਕੋਈ ਕੰਮ ਲੈ ਲਿਆ ਤੂੰ ਸਦੋਂ ਕੇ ਸ਼ੁਕਰਾਨਾ ਕਰਨਾ ਅੱਧਿਓ ਯਾਦ ਤੇ ਅੰਦਰੋਂ ਈਰਖ ਨਾਲ ਪਿੱਟੀ ਜਾਣਗੇ ਬੋਲਣਾ ਕੋਈ ਨਹੀਂ ਉਹਨਾਂ ਨੇ ਬੈਠੇ ਰਹਿਣਗੇ ਤੁਹਾਡੇ ਕਲਖਾਂਦੇ ਪਿੰਦੇ ਵਾ ਵਾ ਬੜੀ ਰੱਬ ਦੀ ਕਿਰਪਾ ਬੜੀ ਪਰ ਬਾਅਦ ਵਿੱਚ ਗੱਲਾਂ ਕਰਨਗੇ ਕਿ ਤੋ ਠੱਗੀ ਮਾਰੀ ਲੱਗਦੀ ਸੋ ਇਸ ਤੈ ਹੁੰਦਾ ਹੈ ਜੀ ਇਹ ਦੁਨੀਆ ਦੀ ਹਕੀਕਤ ਹੈ ਬਹੁਤ ਚੰਗਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲਿਆਈਏ ਜੇ ਸਾਰੇ ਜੀ ਸਹਿਮਤ ਹੋ ਜਾਣ ਕਰਨੀ ਕਮਾਣੀ ਵਾਲੇ ਨਿਤਨੇਮੀ ਗੁਰਸ਼ਿਕ ਪਾਠ ਕਰਨ ਪਾਠ ਸੁਣੀਏ ਤੇ ਜੇ ਕੰਮ ਕਰਨਾ ਹੈ ਤੇ ਘਟੋ ਘਟ ਇਹ ਨਾਮ ਬਣਾ ਲਈ ਉੱਤੇ ਮਾਰੇ ਦਾ ਪਾਠ ਕਰਦਾ ਅਸੀਂ ਸਾਰਿਆਂ ਜੀਆਂ ਨੇ ਇੱਕ ਦਿਨ ਵਿੱਚ ਮੈਂ ਇਹ ਰਹਿਤ ਮਰਿਆਦਾ ਨਹੀਂ ਕੋਈ ਕਹਿ ਰਿਆ ਮਰਿਆਦਾ ਚ ਨਹੀਂ ਲਿਖਿਆ ਸਾਰੇ ਦਿਨ ਚ ਇੱਕ ਇੱਕ ਜੀ ਨੇ ਜਪਜੀ ਸਾਹਿਬ ਦੇ ਕਿਸੇ 11 ਪਾਠ ਕਰਨੇ ਕਿਸੇ 21 ਕਰਨੇ ਇਹ ਗਿਣਤੀ ਮਿੰਤੀ ਚ ਨਹੀਂ ਹੁੰਦਾ ਉਹ ਇਸ ਕਰਕੇ ਜਦੋਂ ਆਪਾਂ ਨਿਰੰਤਰ ਥੱਲੇ ਵੀ ਬਾਣੀ ਪੜੀ ਜਾਗੇ ਭਾਂਡੇ ਮਾਈਂ ਦਾ ਕੋਈ ਗੱਲ ਨਹੀਂ ਕਰੇਗਾ ਯਾਦ ਰੱਖਿਓ ਤਿੰਨਾ ਦਿਨਾਂ ਬਾਅਦ ਜਦੋਂ ਭੋਗ ਪਾਏਗਾ ਨਾ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਜਿਹੜੇ ਸੁੱਕੇ ਹੀਰਦੇ ਨੇ ਉਹਨਾਂ ਦੀਆਂ ਅੱਖਾਂ ਵੀ ਪ੍ਰੇਮ ਨਾਲ ਭਿੱਜ ਜਾਣਗੀਆਂ